ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਦੇਖੀ, ਜਿਸ ਵੀਡੀਓ ਦੇ ਵਿੱਚ ਇੱਕ ਨਸ਼ੇੜੀ ਜਿਹੇ ਦੋ ਕੁ ਹੱਡੀ ਨੌਜਵਾਨ ਨੇ ਇੱਕ ਬਜ਼ੁਰਗ ਦਾ ਚਿੱਟੇ ਰੰਗ ਦਾ ਦਾੜ੍ਹਾ ਆਪਣੇ ਹੱਥ ਵਿੱਚ ਫੜਿਆ ਸੀ। ਉਸ ਵੀਡੀਓ ਨੂੰ ਦੇਖ ਕੇ ਪਹਿਲਾਂ ਤਾਂ ਤਰਸ ਆਇਆ ਕਿ ਅੱਜ ਸਾਡੀ ਜਵਾਨੀ ਕਿੱਧਰ ਨੂੰ ਜਾ ਤੁਰੀ ਹੈ। ਇਹ ਨਸ਼ਿਆਂ ਦੇ ਵਿੱਚ ਲੱਗ ਕੇ ਇਹਨਾਂ ਨੂੰ ਵੱਡਿਆਂ ਦਾ ਮਾਣ ਸਤਿਕਾਰ ਆਦਰ ਭੁੱਲ ਚੁੱਕਾ। ਕਦੇ ਪੰਜਾਬ ਦੀ, ਇਸੇ ਪੰਜਾਬ ਦੀ ਨੌਜਵਾਨੀ ਇੱਜ਼ਤਾਂ ਤੇ ਰਾਖਿਆਂ ਦੇ ਨਾਮ ਤੇ ਜਾਣੀ ਜਾਂਦੀ ਸੀ, ਅਣਖਾਂ ਦੇ ਕਰਕੇ ਜਾਣੀ ਜਾਂਦੀ ਸੀ। ਅੱਜ ਇਹ ਕਿੱਧਰ ਨੂੰ ਵਹਿ ਤੁਰੇ। ਦੂਸਰਾ, ਉਸ ਵੀਡੀਓ ਨੂੰ ਦੇਖ ਕੇ ਮੈਨੂੰ ਇੰਨਾ ਗੁੱਸਾ ਆਇਆ ਕਿ ਮੇਰਾ ਵੱਸ ਚੱਲਦਾ, ਜੇ ਇਹ ਮੇਰੇ ਸਾਹਮਣੇ ਆਉਂਦਾ, ਮੈਂ ਮਾਰ ਮਾਰ ਕੇ ਚਪੇੜਾਂ ਇਹਦਾ ਮੂੰਹ ਭੰਨ ਦਿੰਦੀ ਤੇ ਨਾਲੇ ਇਹਨੂੰ ਬਿਠਾ ਕੇ ਦੱਸਦੀ ਕਿ ਜਿਸ ਦਾੜ੍ਹੇ ਨੂੰ ਤੂੰ ਹੱਥ ਪਾਇਆ, ਉਹ ਦਾੜ੍ਹਾ, ਉਹ ਕੇਸ ਉਹ ਨੇ ਜਿਨ੍ਹਾਂ ਦੇ ਸਤਿਕਾਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਿਤਾ ਮਹਾਰਾਜ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਆਪਣੇ ਪੈਰਾਂ ਵਿੱਚੋਂ ਜੋੜਾ ਲਾਹ ਦਿੱਤਾ ਸੀ ਕਿ ਕਿਤੇ ਮੇਰਾ ਜੋੜਾ ਮੇਰੇ ਸਿੰਘਾਂ ਦੇ ਕੇਸਾਂ ਨੂੰ ਨਾ ਛੂਹ ਜਾਏ। ਉਹਨਾਂ ਦਾ ਸਤਿਕਾਰ ਬਰਕਰਾਰ ਰੱਖਿਆ ਮਹਾਰਾਜ ਨੇ। ਜੇ ਇਹਨਾਂ ਕੇਸਾਂ ਦੀ ਕੀਮਤ ਅਹਿਮੀਅਤ ਜਾਣਨੀ ਹੈ ਨਾ, ਤੇ ਪੁੱਛ ਕੇ ਵੇਖ ਭਾਈ ਤਾਰੂ ਸਿੰਘ ਨੂੰ, ਜਿਨ੍ਹਾਂ ਨੇ ਇਹਨਾਂ ਕੇਸਾਂ ਦੇ ਸਤਿਕਾਰ ਦੀ ਖਾਤਰ ਆਪਣਾ ਖੋਪਰ ਤੱਕ ਲੁਹਾ ਲਿਆ ਸੀ। ਜੇ ਇਹਨਾਂ ਕੇਸਾਂ ਦਾ ਸਤਿਕਾਰ ਅਦਬ ਜਾਣਨਾ ਚਾਹੁੰਦਾ, ਇਹ ਕੇਸਾਂ ਦੀ ਅਹਿਮੀਅਤ ਕੀ ਹੈ, ਤੇ ਪੁੱਛ ਪੀਰ ਬੁੱਧੂ ਸ਼ਾਹ ਨੂੰ, ਜਿਹਨੇ ਆਪਣੇ ਪੁੱਤ, ਆਪਣੇ ਭਰਾ, ਆਪਣੇ ਮੁਰੀਦ ਤੱਕ ਸ਼ਹੀਦ ਕਰਵਾ ਦਿੱਤੇ ਤੇ ਮੋਏ ਕੇਸਾਂ ਵਾਲਾ ਕੰਘਾ ਝੋਲੀ ਅੱਡ ਕੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਤੋਂ ਮੰਗਿਆ। ਅਫਸੋਸ ਹੋਇਆ ਮੈਨੂੰ ਉਸ ਵੇਲੇ ਕਿ ਅੱਜ ਸਾਡੇ ਨੌਜਵਾਨਾਂ ਨੂੰ ਇਹਨਾਂ ਕੇਸਾਂ ਦਾ ਸਤਿਕਾਰ ਕਰਨ ਤੱਕ ਦਾ ਨਹੀਂ ਪਤਾ ਕਿ ਇਹ ਦਾੜ੍ਹਾ, ਇਹ ਕੇਸ ਕਿੰਨੇ ਸਤਿਕਾਰਯੋਗ ਨੇ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੂੰ ਪੁੱਛ ਕੇ ਵੇਖ, ਜਿਸ ਵੇਲੇ ਜੰਗਾਂ ਯੁੱਧਾਂ ਦਾ ਸਮਾਂ ਸੀ, ਕਲਗੀਆਂ ਵਾਲੇ ਪਿਤਾ ਮਹਾਰਾਜ ਨੂੰ ਸਿੱਖਾਂ ਨੇ ਪੁੱਛਿਆ, ਪਿਤਾ ਜੀ ਮਹਾਰਾਜ, ਜਦੋਂ ਜੰਗਾਂ ਯੁੱਧਾਂ ਦੇ ਵਿੱਚ ਅਸੀਂ ਵਿਖੜੇ ਪੈਂਡਿਆਂ ਦੇ ਪੰਧੀ ਹੋ ਗਏ ਤੇ ਆਪ ਜੀ ਦੇ ਦੀਦਾਰ ਨਾ ਕਰ ਸਕੇ, ਤੇ ਅਸੀਂ ਤੁਹਾਡੇ ਦੀਦਾਰ ਕਿਸ ਤਰ੍ਹਾਂ ਕਰਾਂਗੇ? ਤੇ ਮਹਾਰਾਜ ਨੇ ਉਸ ਵੇਲੇ ਬਚਨ ਕੀਤਾ ਸੀ ਵੀ ਸਿੰਘੋ, ਤਿਆਰ ਬਰ ਤਿਆਰ ਹੋ ਕੇ, ਬਾਣੀ ਬਾਣੇ ਦੇ ਧਾਰਨੀ ਹੋ ਕੇ ਨਿਤਨੇਮ ਕਰਕੇ ਅਰਦਾਸ ਕਰਿਓ, ਪੰਜਾਂ ਗੁਰਸਿੱਖਾਂ ਦੇ ਵਿੱਚੋਂ ਤੁਹਾਨੂੰ ਗੁਰੂ ਗੋਬਿੰਦ ਸਿੰਘ ਪਿਤਾ ਦੇ ਦੀਦਾਰ ਹੋਇਆ ਕਰਨਗੇ। ਸਿੰਘਾਂ ਨੇ ਕਿਹਾ, ਕਹਿੰਦੇ, ਮਹਾਰਾਜ, ਜੇ ਜੰਗਾਂ ਦੇ ਵਿੱਚ ਚਾਰ ਪੰਜ ਸਿੰਘ ਇਕੱਤਰ ਨਾ ਹੋ ਸਕੇ, ਤੇ ਮਹਾਰਾਜ ਨੇ ਕਿਹਾ ਸੀ, ਚਾਰ ਇਕੱਤਰ ਹੋਣ, ਚਾਰਾਂ ਵਿੱਚੋਂ ਦੀਦਾਰ ਹੋ ਜਾਇਆ ਕਰਨਗੇ। ਮਹਾਰਾਜ, ਜੇ ਚਾਰ ਵੀ ਨਾ ਇਕੱਠੇ ਹੋਏ? ਤੇ ਮਹਾਰਾਜ ਕਹਿੰਦੇ, ਜੇ ਚਾਰ ਵੀ ਨਾ ਹੋਏ, ਜੇ ਤਿੰਨ ਵੀ ਨਾ ਹੋਏ, ਦੋ ਵੀ ਨਾ ਹੋਏ, 1.25 ਲੱਖ ਸਿੰਘ ਹੋਵੇ, ਬਾਣੀ ਬਾਣੇ ਦਾ ਧਾਰਨੀ ਹੋਵੇ, ਕਰਕੇ ਨਿਤਨੇਮ ਦੀ ਅਰਦਾਸ ਤੇ ਆਪਣੇ ਦਾੜ੍ਹੇ ਨੂੰ ਆਪਣੇ ਮੱਥੇ ਦੇ ਨਾਲ ਲਾਵੇ, ਉਸ ਗੁਰਸਿੱਖ ਨੂੰ ਦਾੜ੍ਹੇ ਦੇ ਵਿੱਚੋਂ, ਆਪਣੇ ਕੇਸਾਂ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਦੇ ਦੀਦਾਰ ਹੋਇਆ ਕਰਨਗੇ। ਇਹ ਉਹ ਦਾੜ੍ਹਾ ਏ, ਇਹ ਉਹ ਕੇਸ ਹੈ ਜਿਸ ਦਾੜ੍ਹੇ ਨੂੰ ਤੂੰ ਆਪਣੇ ਹੱਥ ਦੇ ਵਿੱਚ ਫੜ ਕੇ ਵੀਡੀਓ ਬਣਾਈ ਹੈ। ਤੈਨੂੰ ਲੱਖ ਗੁੱਸਾ ਹੋਊਗਾ, ਪਰ ਤੈਨੂੰ ਤੇਰੇ ਮਾਂ-ਬਾਪ ਨੇ ਇੰਨੀ ਅਦਬ ਦੇ ਨਾਲ ਇੰਨੇ ਮੈਨਰਸ ਨਹੀਂ ਸਿਖਾਏ ਕਿ ਆਪ ਤੋਂ ਵੱਡੇ ਦਾ ਸਤਿਕਾਰ ਕਿਸ ਤਰ੍ਹਾਂ ਕਰੀਦਾ ਹੈ। ਅੱਜ ਸਾਡੇ ਨੌਜਵਾਨਾਂ ਦੇ ਵਿੱਚ ਇੰਨੀਆਂ ਕੁ ਕਮੀਆਂ ਆ ਚੁੱਕੀਆਂ ਹੈ ਕਿ ਸ਼ਰਮ ਆਉਂਦੀ ਹੈ ਜਦੋਂ ਅਸੀਂ ਇਦਾਂ ਦੀਆਂ ਵੀਡੀਓ ਦੇਖਦੇ ਹਾਂ ਕਿ ਅੱਜ ਸਾਡਾ ਪੰਜਾਬ ਦਾ ਨੌਜਵਾਨ ਕਿੱਧਰ ਨੂੰ ਜਾ ਰਿਹਾ ਹੈ। ਤੇ ਇਸ ਦੇ ਵਿੱਚ ਸਭ ਤੋਂ ਵੱਡੀ ਘਾਟ ਕਿੱਥੇ ਰਹਿ ਗਈ?
ਅਸੀਂ ਜੇ ਸੋਚੀਏ, ਅੱਜ ਨੌਜਵਾਨੀ ਇੱਧਰਲੇ ਪਾਸੇ ਕਿਉਂ ਜਾ ਰਹੀ ਹੈ? ਕਮੀ ਸਾਡੇ ਵਿੱਚ ਰਹਿ ਗਈ। ਅਸੀਂ ਆਪਣੇ ਨੌਜਵਾਨਾਂ ਨੂੰ, ਬੱਚਿਆਂ ਨੂੰ ਕੇਸਾਂ ਦਾ ਸਤਿਕਾਰ ਕਰਨਾ ਦੱਸ ਹੀ ਨਹੀਂ ਸਕੇ। ਆਪਣੇ ਬੱਚਿਆਂ ਨੂੰ ਅਸੀਂ ਪੜ੍ਹਾਇਆ ਹੁੰਦਾ ਗੁਰੂਆਂ ਦਾ, ਸਿੱਖਾਂ ਦਾ, ਯੋਧਿਆਂ ਦਾ, ਬਹਾਦਰਾਂ ਦਾ ਇਤਿਹਾਸ, ਤੇ ਤਾਂ ਇਹਨਾਂ ਨੂੰ ਪਤਾ ਲੱਗਦਾ ਕਿ ਉਹਨਾਂ ਸਿੰਘਾਂ ਨੇ, ਸਾਡੇ ਗੁਰੂ ਸਾਹਿਬਾਨਾਂ ਨੇ ਇਹਨਾਂ ਕੇਸਾਂ ਦਾ ਸਤਿਕਾਰ ਕੀਤਾ। ਉਹਨਾਂ ਸਿੰਘਾਂ ਨੇ ਕੇਸਾਂ ਦਾ ਸਤਿਕਾਰ ਕਰਦੇ ਹੋਏ ਸ਼ਹੀਦੀਆਂ ਤੱਕ ਪ੍ਰਾਪਤ ਕਰ ਲਈਆਂ ਤੇ ਆਪਣੀ ਸਿੱਖੀ ਨੂੰ ਕੇਸਾਂ ਤੇ ਸੁਵਾਸਾਂ ਸੰਗ ਨਿਭਾਇਆ। ਹਰ ਇੱਕ ਗੁਰਸਿੱਖ ਅਰਦਾਸ ਦੇ ਵਿੱਚ ਮਹਾਰਾਜ ਦੇ ਚਰਨਾਂ ਵਿੱਚ ਜੋਦੜੀਆਂ ਕਰਦਾ ਵੀ ਪਿਤਾ ਮਹਾਰਾਜ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ ਬਖਸ਼ਣਾ। ਇਹ ਕੇਸਾਂ ਦਾ ਦਾਨ ਗੁਰਸਿੱਖ ਅਰਦਾਸ ਦੇ ਵਿੱਚ ਮੰਗਦੇ ਆ। ਸੋ ਮੇਰੀ ਬੇਨਤੀ ਹੈ ਵੀ ਇਸ ਵੀਡੀਓ ਤੋਂ ਬਾਅਦ ਆਪਣੇ ਬੱਚਿਆਂ ਨੂੰ ਘੱਟੋ ਘੱਟ ਆਪਣੇ ਕੋਲ ਬਿਠਾ ਕੇ ਇਹਨਾਂ ਕੇਸਾਂ ਦਾ ਸਤਿਕਾਰ ਕਰਨਾ ਜ਼ਰੂਰ ਸਿਖਾਇਓ ਤੇ ਕੋਸ਼ਿਸ਼ ਕਰਿਓ ਵੀ ਉਹ ਜਿਹੜਾ ਨਸ਼ੇੜੀ ਫੜ ਕੇ ਬੈਠਾ ਹੈ ਬਜ਼ੁਰਗ ਬਾਪੂ ਦੇ ਦਾੜ੍ਹੇ ਨੂੰ ਹੱਥ ਦੇ ਵਿੱਚ, ਤੇ ਛੇਤੀ ਤੋਂ ਛੇਤੀ ਲੱਭ ਕੇ ਉਹਨੂੰ ਬੰਦੇ ਦਾ ਪੁੱਤ ਬਣਾ ਕੇ ਤੇ ਬਿਠਾ ਕੇ ਉਹਨੂੰ ਇੱਕ ਵਾਰੀ ਦੱਸ ਦਿੱਤਾ ਜਾਵੇ ਵੀ ਕੇਸਾਂ ਦਾ ਸਤਿਕਾਰ ਕਰੀਦਾ ਕਿੱਦਾਂ ਆ। ਇਸ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ, ਵਿਚਾਰ ਚੰਗੇ ਲੱਗਣ ਤੇ ਆਪਣੇ ਬੱਚਿਆਂ ਨੂੰ ਇਹ ਵੀਡੀਓ ਇੱਕ ਵਾਰ ਜ਼ਰੂਰ ਸੁਣਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।